ਇਹਦਾ ਲੋ ਇਹਨਾਂ ਦਾ ਹੀ ਲੱਗਦਾ ਮੈਨੂੰ ਤਾਂ, ਹਰਵੰਤ ਗਿਆ ਵਾ।
ਹਾਂ
ਸੱਤ ਸੌ ਪੈਂਤੀ ਐਫ ਈ, ਇਹ ਨੌ ਸੌ ਅਠੱਤਰ ਵਾਲੀ ਸੋਚ ਆ ਗਿਆ ਨਾ।
ਹਾਂ,
ਲੋਹ ਚ ਨਿਕਲਦਾ ਹੈਗਾ ਲਾ ਕੇ ਕਹੇ।
ਇੱਥੇ ਖੜਾ ਦੇਗਾ।
ਇੱਥੋਂ ਹੀ ਕੱਢ ਦੂੰ ਟਰਾਲੀ, ਜਾਵਾਂ ਇੱਥੋਂ ਹੀ ਕੱਢ ਦੂੰਗਾ, ਪਰੇ ਹੋ ਜਾ।
ਜਾ। ਬਾ ਕਹਿੰਦਾ ਪਰਾਂ ਹੋ ਜਾ, ਹੋ ਗਿਆ, ਆਪ ਹੀ ਉਤਰਿਆ ਚੱਕ।
ਅੜੀ ਦਿਓ।
ਉਤਰਿਆ ਓਏ, ਜਾ।
ਜਾ ਹਰੀਤ, ਜਾ ਭੱਜ ਜਾ।
ਐਵੇਂ ਨਹੀਂ ਚੌਰਤ
ਪਹਿਲਾ ਬੈਕ ਪਹਿਲਾ
ਅਗਲੇ
ਸੋ ਵਾਲੇ ਦਾ ਡਰਾਈਵਰ
ਬੈਕ ਐ
ਨੂੰ ਪੁੱਛ ਲਓ,
ਆ।
ਨਹੀਂ ਐ ਨਹੀਂ ਠੋਕਿਆ ਜਾਂਦਾ ਪਹਿਲਾ ਬੈਕ।
ਪੁੱਛ ਲਓ, ਐਵੇਂ ਬਾਅਦ ਚੋਂ ਕੋਈ ਅਗਲਾ ਕਰੀ ਜਾਵੇ, ਧੱਕੇ ਨਾਲ ਬਹਿ ਗਿਆ।
ਹਾਂ, ਇਹਨੇ ਕੱਢਿਆ ਸੀ ਬਈ ਫਤਿਹਗੜ੍ਹ ਸਾਹਿਬ, ਇਹਨੇ ਗੱਡੀ ਇਹਨੇ ਕੱਢੀ ਟੈਂਕੀ।
ਹੈਂ, ਐ ਐਨੇ ਕੱਢੀ ਸੀ ਟੈਂਕੀ ਨਾ। ਬਦਲ ਗਿਆ ਡਰਾਈਵਰ।
ਨਾ ਨਾ, ਉਹੀ ਆ।
ਡਰਾਈਵਰ ਨਹੀਂ ਹੈਗਾ।
ਭਾਈ, ਉਹ ਵਿਚਾਲੇ ਬੈਠਾ ਉਹਨਾਂ ਨੂੰ ਰਗੜ ਦੂਗੀ, ਖੜਾ ਹੋ ਗਿਆ।
ਖੜਾ ਹੋ ਗਿਆ।
ਲੋ ਕਿਉਂ ਲਾਈ ਬੈਠਾ? ਹਾਈ ਚ ਮਾਰੇ ਨਾ ਯਾਰ, ਪਾਰ ਜਾਊ ਟਰੈਕ।
ਹਾਈ ਚ ਗੱਤੇ ਨੇ ਸਾਰਾ ਇੱਥੇ ਹੀ ਖਿੰਡ ਜੂ ਉਹ।
ਨਾ ਨਾ, ਇਹ ਨਹੀਂ ਖੇਡਦੇ ਗੱਤੇ, ਇੰਨੀ ਲੋ ਲੰਬੀ ਤਾਂ ਆ ਘੱਟੋ ਘੱਟ ਗੱਤੇ ਦੀ।
ਐਡਾ ਦੇ ਮੰਗਰ ਕੀ ਪਿਆ ਹੈ? ਇੱਥੇ ਗੁਰਜੀਤਾ ਕਰਕੇ ਐ ਖੜਾ ਦੇ, ਜਦੋਂ ਲੰਘ ਨਾ ਗੁਰਜੀਤਾਂ ਲੈ ਜੇ ਮੰਡੀ 'ਚ।
ਪੋਸੇ ਹੋ।
ਜਗਮੇਲਾ ਚੱਲੀਏ ਜੱਗੇ।
ਤੇ ਉਹ ਫੇਰ ਲੱਗ ਗਿਆ ਤੇ ਪਕੜਨਾ।
ਮੁੜਦੀ ਨਹੀਂ ਹੈਗਾ ਉਹ।
ਪਰੇ ਮਾਰ ਦੋ ਉਹਨੂੰ, ਹਾਈ ਚ ਕੱਢ ਇਹਨੂੰ।
ਭਈਏ ਨੂੰ ਭਈਏ ਲੈ ਕੇ ਆਏ ਨੇ।
ਇਹ ਸਾਲੀ ਚੌਲ ਖਾਣੀ ਜਾਤ ਤੋਂ ਕਿੱਥੇ ਲੋਟ ਆਉਂਦਾ।
ਆਦਾ ਭੈਣ ਦਾ ਭਈਆ ਕਿੱਥੇ ਆ? ਆਦਾ ਉਹ ਆ
ਇਹਦਾ ਪੈਂਦਾ ਇੰਨਾ ਦਾ
ਆਹ ਤਾਂ ਹੈਗਾ ਤਾਂ ਕੁਲਵੰਤ ਆ, ਟਾਇਰ ਤਾਂ ਹੈ ਟਰੈਕਟਰ ਦੇ।
ਬਲਜੀਤ ਆ, ਬਲਜੀਤ ਆ। ਕੁਲਵੰਤ ਕਿੱਥੇ ਆ?
ਉਹਦਾ ਮੈਂ ਜਾਣਦਾ ਬਲਜੀਤ ਕਿਹੜਾ
ਚਾਹੇ ਟਾਇਰ ਹੀ ਨਹੀਂ ਹੈਗੇ ਯਾਰ, ਤਾਂ ਤਾਂ ਬੰਦੇ 'ਚ ਵੀ ਹੋਣਾ ਚਾਹੀਦਾ।
ਜੱਕ।
ਉਹ ਹੁਣ ਕਿਉਂ ਨੀੜਾ ਆਇਆ?
ਓਏ ਕਾਹਨੂੰ?
ਉਹ ਹੁਣ ਨਾ ਬੈਕ ਹੋਵੇ।
ਇੱਕ ਹੋਰ ਦੱਸਾਂ ਤੈਨੂੰ, ਇੱਕ ਹੋਰ ਦੱਸਾਂ ਤੈਨੂੰ, ਇੱਕ ਹੋਰ ਦੱਸਾਂ ਤੈਨੂੰ ਕੀ ਕਰਦਾ।
ਉਹਦਾ ਪਹਿਲਾਂ ਹੀ ਲੋ ਕੱਢ ਕੇ ਲਿਆਣਾ ਉਹਨੇ ਹਾਈ ਚ।
ਟਰਾਲੀ ਟਰਾਲੀ ਵੀ ਲਾ ਲਾ
ਵਧੀ ਚੁੱਪ। ਟਰਾਲੀ ਵੀ ਲਾਲ ਆ ਗਈ, ਕੰਮ ਸਾਰੀ ਨੇ।
ਤੂੰ। ਟਰਾਲੀ ਲਾਲ ਦੀ ਕੀ ਗੱਲ ਕਰਦਾ?
ਉਹ ਯਾਰ ਲੋ ਚ ਨਹੀਂ ਨਿਕਲਦਾ, ਹਾਈ ਚ ਨਿਕਲੂ। ਦੇਖ ਗਿਆ ਨਾ।
ਭੈਣ ਦਾ ਯਾਰ, ਟਰਾਲੀ ਲਾਲ ਦੀ ਕੀ?
ਓਏ ਏ।
ਚੱਲ ਗਿਆ ਸੀ ਓਏ।
ਟਰਾਲੀ ਲਾ।